ਦੀਦੀ, ਮੈਂ ਤੁਹਾਡੇ ਹੱਥ ਜੋੜਦੀ ਆ, ਮੈਂ ਤੁਹਾਡੇ ਪੈਰੀ ਪੈਣੀ ਆ, ਮੈਨੂੰ ਮੇਰੇ ਪੁੱਤ ਨਾਲ ਮਿਲਾ ਦਿਓ, ਮੈਨੂੰ ਮੇਰੇ ਪੁੱਤ ਤੋਂ ਦੂਰ ਨਾ ਕਰੋ ਦੀਦੀ।
ਪੁੱਤ ਨਾ ਮਿਲਾ ਦਿਆਂ? ਮੇਰੀ ਸੁਣ ਲੈ ਗੱਲ, ਨਾ ਮੈਂ ਤੈਨੂੰ ਤੇਰੇ ਪੁੱਤ ਨਾਲ ਮਿਲਣ ਦੇਣਾ ਈ ਤੇ ਨਾ ਹੀ ਮੇਰੇ ਭਰਾ ਨੇ ਤੈਨੂੰ ਮਿਲਣਾ ਈ।
ਨਾ ਦੀਦੀ, ਮੈਨੂੰ ਮੇਰੇ ਘਰ ਵਾਲੇ ਤੋਂ ਵੀ ਦੂਰ ਨਾ ਕਰੋ ਦੀਦੀ।
ਮੈਂ ਕਾਹਦਾ ਦੂਰ ਕਰਨਾ ਹੈ? ਪਹਿਲੇ ਤੈਨੂੰ ਜੋ ਕਿਹਾ ਉਹ ਕੰਮ ਕਰਕੇ ਦੇ।
ਦੀਦੀ,
ਪੁੱਤ ਨਾਲ ਤੇ ਤੈਨੂੰ ਮੈਂ ਫੇਰ ਵੇਖਾਂਗੀ।
ਜਦੋਂ ਦਾ ਮੇਰਾ ਵਿਆਹ ਹੋਇਆ, ਮੇਰੇ ਘਰਦਿਆਂ ਨੇ ਕਾਹਦੀ ਕਮੀ ਛੱਡੀ ਆ? ਸਭ ਕੁਝ ਤੇ ਤੁਹਾਨੂੰ ਦਿੱਤਾ।
ਨਾ ਦਿੱਤਾ ਹੈ ਤੇ ਕੋਈ ਸਾਨ ਕੀਤਾ ਹੈ? ਜੋ ਦਿੱਤਾ ਹੈ ਆਪਣੀ ਧੀ ਨੂੰ ਦਿੱਤਾ ਹੋਣਾ। ਤੇਰੀ ਮਾਂ ਨੂੰ ਜਦੋਂ ਪਤਾ ਸੀ ਕਿ ਮੁੰਡੇ ਦੀ ਮਾਂ ਨਹੀਂ ਹੈਗੀ, ਕੱਲੀ ਭੈਣ ਹੈ, ਉਹਨੂੰ ਤੇ ਚਾਹੀਦਾ ਸੀ ਇੱਕ ਦੀ ਬਜਾਏ ਦੋ ਸੈੱਟ ਪਾਉਂਦੀ, ਇੱਕ ਮਾਂ ਦਾ ਤੇ ਇੱਕ ਮੁੰਡੇ ਦੀ ਭੈਣ ਦਾ। ਸੁਣਦੀ ਪਈ ਐ?
ਦੀਦੀ, ਕਿਹਾ ਸੀ, ਮੇਰੀ ਮਾਂ ਨੇ ਕਿਹਾ ਸੀ ਕਿ ਮੁੰਡੇ ਦੀ ਮਾਂ ਤੇ ਹੈਗੀ ਨਹੀਂ ਤੇ ਅਸੀਂ ਟੋਪਸ ਲਾ ਦਿੰਦੇ ਆ, ਆਪੇ ਉਹਨਾਂ ਨੇ ਜਿਨ੍ਹਾਂ ਨੂੰ ਦੇਣੀ ਹੋਣਗੇ ਉਹਨੂੰ ਦੇ ਦੇਣਗੇ।
ਅੱਛਾ, ਨਾ ਮੇਰੀ ਗੱਲ ਸੁਣ, ਤੂੰ ਜ਼ਿੰਦਗੀ ਵਿਚੋਲਨ ਦੇ ਘਰੇ ਕੱਟਣੀ ਸੀ ਕਿ ਇੱਥੇ ਕੱਟਣੀ ਸੀ?
ਦੀਦੀ, ਦੱਸੋ ਹੁਣ ਤੁਸੀਂ ਕੀ ਚਾਹੁੰਦੇ ਹੋ?
ਕੀ ਚਾਹਨੀ ਆ? ਨਾ ਹੱਲੇ ਵੀ ਤੈਨੂੰ ਮੈਂ ਦੱਸਾਂ, ਤੈਨੂੰ ਪਤਾ ਹੈ ਮੇਰੇ ਭਰਾ ਦਾ ਹਲੇ ਨਵਾਂ ਨਵਾਂ ਕੰਮ ਹੈ, ਇੰਨਾ ਸੈੱਟ ਤੇ ਉਹ ਹੈ ਨਹੀਂ, ਘਰ ਦੇ ਖਰਚੇ ਕਿੰਨੇ ਐ, ਤੇ ਉਹਨੇ ਕਰਨੀ ਦੁਕਾਨ ਵੱਡੀ, ਕੰਮ ਨੂੰ ਕਰਨਾ ਹੋਰ ਸੈੱਟ, ਤੇ ਉਹਦੇ ਵਾਸਤੇ ਬਸ ਜੋ ਤੈਨੂੰ ਕਿਹਾ ਹੈ ਕਿ ਥੋੜੇ ਜੇ ਵੀਹ ਕੁ ਲੱਖ ਰੁਪਏ ਲਿਆ ਕੇ ਦੇ।
ਦੀਦੀ, ਵੀਹ ਲੱਖ?
ਹਾਂ, ਵੀਹ ਲੱਖ।
ਤੁਸੀਂ ਕੀ ਸਮਝਦੇ ਹੋ, ਵੀਹ ਲੱਖ ਕੋਈ ਛੋਟੀ ਜਿਹੀ ਰਕਮ ਹੈ?
ਇਹ ਮੈਨੂੰ ਨਹੀਂ ਪਤਾ ਛੋਟੀ ਹੈ ਕਿ ਵੱਡੀ ਹੈ। ਜੇ ਤੇ ਆਪਣੇ ਪੁੱਤ ਨੂੰ ਮਿਲਣਾ ਈ ਤੇ ਜੇ ਆਪਣਾ ਘਰ ਵਸਾਣਾ ਈ ਤੇ ਸਮਝ ਗਈ ਨਾ?
ਦੀਦੀ, ਮੈਂ ਜਿੱਦਣ ਦੀ ਵਿਆਹੀ ਆਈ ਨਾ, ਤੁਹਾਡੀਆਂ ਤੇ ਡਿਮਾਂਡਾਂ ਹੀ ਵੱਧਦੀਆਂ ਜਾਂਦੀਆਂ। ਜਦੋਂ ਮੇਰਾ ਵਿਆਹ ਹੋਇਆ, ਤੁਸੀਂ ਕਿਹਾ ਸਾਨੂੰ ਇਹ ਗੱਡੀ ਨਹੀਂ ਚਾਹੀਦੀ, ਸਾਨੂੰ ਵੱਡੀ ਗੱਡੀ ਚਾਹੀਦੀ। ਮੇਰੇ ਘਰਦਿਆਂ ਨੇ ਤੁਹਾਨੂੰ ਵੱਡੀ ਗੱਡੀ ਵੀ ਦੇ ਦਿੱਤੀ।
ਫੇਰ ਤੁਸੀਂ ਮੰਗਿਆ ਸਾਨੂੰ ਇੰਨੇ ਨੋਟ ਚਾਹੀਦੇ। ਕਿੰਨੇ? ਪੂਰੇ ਦਸ ਲੱਖ ਰੁਪਏ। ਤੁਹਾਨੂੰ ਪਤਾ ਮੇਰੇ ਘਰਦਿਆਂ ਨੇ ਕਿਸ ਤਰ੍ਹਾਂ ਸਾਰੇ ਪੈਸਿਆਂ ਦਾ ਅਰੇਂਜਮੈਂਟ ਕੀਤਾ? ਤੁਹਾਡੀ ਉਹ ਵੀ ਡਿਮਾਂਡ ਪੂਰੀ ਕੀਤੀ। ਉਹ ਪੈਸੇ ਗਏ ਤੇ ਗਏ ਕਿੱਥੇ? ਦਿਨ ਬ ਦਿਨ ਤੁਹਾਡੀਆਂ ਡਿਮਾਂਡਾਂ ਵੱਧਦੀਆਂ ਜਾਂਦੀਆਂ ਪਈਆਂ।
ਨਾ ਅੱਗੋਂ ਇੰਨੀ ਬਕਵਾਸ ਕਰਦੀ ਐ। ਨਾ ਤੇਰੇ ਘਰਦਿਆਂ ਨੇ ਜਿਹੜੀ ਐਡੀ ਵੱਡੀ ਗੱਡੀ ਦਿੱਤੀ ਤੇ ਉਹ ਤੇਰੇ ਘੁੰਮਣ ਵਾਸਤੇ ਹੀ ਦਿੱਤੀ ਸੀ? ਜੇ ਦਸ ਲੱਖ ਰੁਪਇਆ ਦੇ ਹੀ ਦਿੱਤਾ ਸੀ ਤੇ ਉਹ ਤੇਰੇ ਘਰ ਵਾਲੇ ਨੂੰ ਹੀ ਦਿੱਤਾ, ਮੈਨੂੰ ਥੋੜੀ ਕੁਛ ਦਿੱਤਾ। ਆਈ ਵੱਡੀ ਇੱਥੇ। ਜੋ ਤੈਨੂੰ ਕਿਹਾ ਨਾ, ਉਹ ਕੰਮ ਬਸ ਤੂੰ ਕਰ ਦੇ, ਨਹੀਂ ਤੇ ਆਪਣਾ ਕੰਮ ਤੇ ਮੈਂ ਕਰ ਹੀ ਦੇਣਾ ਈ।
ਦੀਦੀ, ਘਰਾਂ 'ਚ ਇੰਨੇ ਪੈਸੇ ਕਿੱਥੋਂ ਨਿਕਲਦੇ ਆ? ਤੁਸੀਂ ਤਾਂ ਸਭ ਕੁਝ ਸਮਝਦੇ ਹੋ ਦੀਦੀ।
ਅੱਛਾ, ਨੀ ਪੈਸੇ ਕਿੱਥੋਂ ਨਿਕਲਨੇ ਆ? ਤੈਨੂੰ ਨੀ ਪਤਾ? ਤੂੰ ਐਡੀ ਕਮਲੀ ਐ। ਤੇਰੇ ਭਰਾ ਦਾ ਤੇ ਤੇਰੇ ਪਿਓ ਦਾ ਐਡਾ ਵੱਡਾ ਬਿਜ਼ਨਸ, ਉਹ ਥੁੱਕ ਲਾ ਲਾ ਕੇ ਨੋਟ ਗਿਣਦੇ ਆ ਤੇ ਥੁੱਕ ਮੁੱਕ ਜਾਂਦਾ ਹੈ, ਪਰ ਨੋਟ ਨਹੀਂ ਉਹ ਮੁੱਕੇ। ਤੇ ਤੂੰ ਕਹਿੰਨੀ ਐ ਘਰਾਂ ਚੋਂ ਪੈਸੇ ਕਿੱਥੋਂ ਨਿਕਲਦੇ ਆ? ਆਹੋ, ਘਰਾਂ ਚੋਂ ਨੀ, ਆ ਜਿਹੜੇ ਬੈਂਕਾਂ 'ਚ ਦੱਬੇ, ਬੈਂਕਾਂ 'ਚ, ਉੱਥੋਂ ਕੱਢ ਕੇ ਲਿਆ ਕੇ ਦੇ।
ਦੀਦੀ, ਤੁਹਾਡਾ ਤੇ ਮੂੰਹ ਹੀ ਹਿਲਦਾ ਪਿਆ। ਨੋਟ, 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 ਉਹ ਕਿੱਥੋਂ ਕਰੀ ਜਾਣ ਇੰਨਾ?
ਇਹ ਸਭ ਮੈਨੂੰ ਨਹੀਂ ਪਤਾ। ਨਾਲੇ ਆਪਣੇ ਮਾਪਿਓ ਦੀ ਤੂੰ ਕੱਲੀ ਕੱਲੀ ਧੀ ਐ, ਕੱਲਾ ਕੱਲਾ ਤੇਰਾ ਭਰਾ, ਤੁਹਾਨੂੰ ਨਹੀਂ ਦੇਣਾ ਤੇ ਹੋਰ ਕਿਹਨੂੰ ਦੇਣਾ? ਮੇਰੀ ਗੱਲ ਸੁਣ, ਐਡੇ ਵੱਡੇ ਸਮੁੰਦਰ ਚੋਂ ਜੇ ਤੂੰ ਇੱਕ ਬਾਲਟੀ ਕੱਢ ਕੇ ਲੈ ਵੀ ਆਏਂਗੀ ਤੇ ਉਹਨਾਂ ਦਾ ਕੀ ਘਟ ਜਾਣਾ ਹੈ? ਤੇ ਤੈਨੂੰ ਕੀ ਫਰਕ ਪੈ ਜਾਣਾ ਹੈ? ਸਗੋਂ ਮੇਰੀ ਗੱਲ ਸੁਣ, ਤੈਨੂੰ ਪਤਾ ਕੀ ਚਾਹੀਦਾ ਹੈ? ਤੂੰ ਜਾ ਆਪਣੇ ਮਾਪਿਓ ਕੋ ਤੇ ਉੱਥੇ ਜਾ ਕੇ ਬਹਿ ਜਾ ਤੇ ਪਾ ਦੇ ਲੜਾਈ ਕਿ ਮੈਨੂੰ ਮੈਨੂੰ ਤੇ ਆਪਣਾ ਹਿੱਸਾ ਚਾਹੀਦਾ, ਹਿੱਸਾ।
ਗੱਲ ਤੇ ਇਹੀ ਹੈ। ਉਹ ਤੁਸੀਂ ਇੱਕ ਬਾਲਟੀ ਨਾਲ ਰੱਜਣ ਵਾਲੇ ਹੁੰਦੇ ਨਾ ਤੇ ਕਦੋਂ ਦੇ ਰੱਜ ਗਏ ਹੁੰਦੇ। ਤੁਸੀਂ ਤਾਂ ਸਾਰਾ ਸਮੁੰਦਰ ਹੀ ਆਪਣੇ ਘਰ ਲਿਆਉਣਾ ਚਾਹੁੰਦੇ ਹੋ।
ਜੋ ਤੇਰੀ ਮਰਜ਼ੀ, ਤੂੰ ਉਹ ਸਮਝ ਲੈ। ਬਸ ਮੇਰਾ ਇੱਕ ਕੰਮ ਛੇਤੀ ਤੋਂ ਛੇਤੀ ਕਰ ਦੇ ਬਸ।
ਨਹੀਂ ਦੀਦੀ, ਬਸ ਹੋ ਗਈ ਹੁਣ। ਮੈਂ ਹੁਣ ਪੇਕੇ ਨਹੀਂ ਜਾਣਾ ਤੇ ਨਾ ਕੋਈ ਪੈਸੇ ਉਹਨਾਂ ਕੋਲੋਂ ਮੰਗਣੇ ਆ।
ਕੀ ਕਿਹਾ ਈ?
ਪੇਕੇ ਨਹੀਂ ਜਾਣਾ ਤੇ ਨਾ ਪੈਸੇ ਮੰਗਣੇ ਆ, ਤੇ ਠੀਕ ਹੈ ਫਿਰ, ਜਿੱਦਾਂ ਤੇਰੀ ਮਰਜ਼ੀ। ਤੇ ਬਸ ਫਿਰ ਕਰ ਲੈ ਤੂੰ ਟੈਚੀ ਪੈਕ ਤੇ ਤਲਾਕ ਦੀ ਤਿਆਰੀ।
ਤੁਸੀਂ ਬਾਹਰ ਕਿਉਂ ਨਹੀਂ ਆਂਦੇ ਪਏ? ਬਸ ਅੰਦਰ ਵੜ ਕੇ ਬੈਠੇ ਹੋਏ ਹੋ। ਤੁਹਾਡੀ ਭੈਣ ਸਾਡਾ ਘਰ ਬਰਬਾਦ ਕਰਦੀ ਪਈ ਆ।
ਨਾ ਕਿੰਨੂੰ ਆਵਾਜ਼ਾਂ ਮਾਰੀ ਜਾਨੀ ਐ, ਕਿੰਨੂੰ ਆਵਾਜ਼ਾਂ ਮਾਰੀ ਜਾਨੀ ਐ? ਉਹਨੇ ਨੀ ਆਣਾ ਬਾਹਰ। ਜਿੱਦਾਂ ਉਹਦੀ ਭੈਣ ਕਹੂਗੀ ਉਹਨੇ ਓਦਾਂ ਹੀ ਕਰਨਾ ਹੈ। ਜਿੰਨੂੰ ਮਰਜ਼ੀ ਆਵਾਜ਼ਾਂ ਮਾਰ ਕੇ ਤੂੰ ਵੇਖ ਲੈ, ਉਹਨੇ ਨੀ ਆਉਣਾ, ਉਹਨੇ ਨੀ ਆਉਣਾ ਬਾਹਰ। ਚੱਲ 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 ਨਿਕਲ, ਚੱਲ ਚੱਲ ਚੱਲ, ਨਿਕਲ ਜਾ ਇੱਥੋਂ ਬਾਹਰ। ਹੂੰ। ਆਈ ਇੱਥੇ ਨਾ ਕਿੱਦਾਂ ਆਵਾਜ਼ਾਂ ਮਾਰਦੀ ਓ, ਬੋਲਦੇ ਨਹੀਂ। ਉਹ ਨਾ ਆਇਆ ਬਾਹਰ, ਉਹ ਮੇਰਾ ਭਰਾ ਏ ਮੇਰਾ। ਜਿਹੜੀ ਗਲਤਫਹਿਮੀ ਪਾਲੀ ਬੈਠੀ ਹੈ ਨਾ, ਉਹ ਗਲਤਫਹਿਮੀ ਹੋਈ ਰਹਿ ਜਾਣੀ ਹੈ।
ਨਹੀਂ, ਮੈਂ ਰੋਂਦੇ ਹੋਏ ਅੰਦਰ ਨਹੀਂ ਜਾਣਾ। ਮੈਂ ਆਪਣੇ ਮਾਪਿਆਂ ਨੂੰ ਕੋਈ ਦੁੱਖ ਨਹੀਂ ਦੇਣਾ। ਮੈਂ ਅੰਦਰ ਜਾਣਾ, ਆਪਣੇ ਮੰਮੀ ਪਾਪਾ ਨੂੰ ਮਿਲਣਾ, ਮੈਂ ਉਹਨਾਂ ਨੂੰ ਕੁਛ ਨਹੀਂ ਦੱਸਣਾ ਕਿ ਮੈਂ ਕਿੰਨੀ ਕੁ ਦੁਖੀ ਹਾਂ ਤੇ ਮੇਰੇ ਸਹੁਰਿਆਂ ਨੇ ਫੇਰ ਪੈਸੇ ਮੰਗ ਲਏ ਆ। ਦਿਨ ਬ ਦਿਨ ਉਹਨਾਂ ਦੀਆਂ ਡਿਮਾਂਡਾਂ ਵੱਧਦੀਆਂ ਜਾਂਦੀਆਂ। ਨਾ ਸੋਨੀਆ, ਤੂੰ ਦਲੇਰ ਹੋ, ਤੂੰ ਨਾਰਮਲ ਹੋ, ਆਰਾਮ ਨਾਲ ਅੰਦਰ ਜਾ, ਆਪਣੇ ਮੰਮੀ ਪਾਪਾ ਨੂੰ ਮਿਲ, ਆਪਣੇ ਮੁਤਾਬਿਕ ਜੋ ਗੱਲ ਆ ਨਾ ਬੜੇ ਸੋਹਣੇ ਤਰੀਕੇ ਨਾਲ ਕਰੀ। ਨਹੀਂ ਨਹੀਂ, ਮੈਂ ਕਿਉਂ ਕਿਸੇ ਕੋਲੋਂ ਕੋਈ ਗੱਲ ਲੁਕਾਵਾਂ, ਉਹ ਵੀ ਆਪਣੇ ਮਾਪਿਆਂ ਕੋਲੋਂ। ਮੈਂ ਕਿਉਂ ਉਹਨਾਂ ਨੂੰ ਦੱਸਾਂ ਕਿ ਮੈਂ ਕਿੰਨੀ ਕੁ ਦੁਖੀ ਹਾਂ। ਮੇਰੇ ਸਹੁਰੇ ਨਿੱਤ ਨਵੀਆਂ ਡਿਮਾਂਡਾਂ ਕਰਨ ਦੇ। ਮੈਂ ਸਾਰਾ ਕੁਝ ਹੀ ਆਪਣੇ ਮੰਮੀ ਪਾਪਾ ਨੂੰ ਦੱਸ ਦੇਣਾ। ਠੀਕ ਹੈ।
ਪਰ ਜੇ ਮੈਂ ਉਹਨਾਂ ਨੂੰ ਸਾਰਾ ਕੁਝ ਦੱਸਤਾ, ਮੇਰੇ ਸਹੁਰਿਆਂ ਤੱਕ ਇਹ ਗੱਲ ਪਹੁੰਚ ਗਈ, ਤੇ ਉਹਨਾਂ ਨੇ ਤੇ ਮੈਨੂੰ ਮੇਰੇ ਬੱਚਿਆਂ ਤੋਂ ਵੀ ਦੂਰ ਕਰ ਦੇਣਾ। ਜਿਹੜਾ ਮਾੜਾ ਮੋਟਾ ਮੈਨੂੰ ਬੁਲਾਉਂਦੇ ਆ, ਉਹਨਾਂ ਨੇ ਉਹ ਵੀ ਮੈਨੂੰ ਬੁਲਾਉਣਾ ਛੱਡ ਦੇਣਾ। ਨਹੀਂ, ਮੈਂ ਆਪਣੇ ਬੱਚਿਆਂ ਤੋਂ ਦੂਰ ਨਹੀਂ ਰਹਿ ਸਕਦੀ। ਮੈਂ ਤੇ ਜਿੰਦੇ ਜੀ ਮਰ ਜਾਣਾ। ਮੈਂ ਕੀ ਕਰਾਂ, ਮੈਂ ਕੀ ਕਰਾਂ? ਨਹੀਂ ਨਹੀਂ, ਮੈਂ ਨਾ ਸਾਰੀ ਗੱਲ ਆਪਣੇ ਤੇ ਲੈ ਲੈਣੀ ਆ। ਮੈਂ ਇਹੋ ਜਿਹੀ ਕੋਈ ਗੱਲ ਹੀ ਨਹੀਂ ਅੰਦਰ ਜਾ ਕੇ ਕਰਨੀ।
ਮੇਰੀ ਧੀ, ਚੁੱਪ ਚੁੱਪ, ਕੀ ਗੱਲ ਆ?
ਨਹੀਂ ਮੰਮੀ, ਇਹੋ ਜਿਹੀ ਤੇ ਕੋਈ ਗੱਲ ਹੀ ਨਹੀਂ।
ਮੇਰੀ ਗੱਲ ਸੁਣ।
ਹਾਂਜੀ।
ਆ ਤੂੰ ਟੈਕਸੀ ਕਰਕੇ ਆਈ ਆ? ਸੁੱਖ ਨਾਲ ਤੇਰੇ ਘਰ ਦੋ ਦੋ ਤਿੰਨ ਤਿੰਨ ਗੱਡੀਆਂ ਹੈਗੀਆਂ।
ਮੰਮੀ, ਬਾਹਰ ਮੌਸਮ ਇੰਨਾ ਵਧੀਆ ਸੀ, ਪਹਿਲਾਂ ਤੇ ਮੈਂ ਤੁਰਦੀ ਬਾਹਰ ਆਈ, ਫਿਰ ਮੈਂ ਸੋਚਿਆ ਚੱਲ ਕਿੰਨਾ ਕੁ ਤੁਰਾਂਗੀ, ਅੱਗੇ ਆ ਕੇ ਮੈਂ ਟੈਕਸੀ ਕਰ ਲਈ। ਕੋਈ ਨਹੀਂ ਮੰਮੀ, ਫੇਰ ਕੀ ਹੈ, ਗੱਡੀਆਂ 'ਚ ਹੀ ਰੋਜ਼ ਘੁੰਮੀਦਾ, ਕਦੇ ਥੋੜੀ ਬਹੁਤ ਵਾਕ ਵੀ ਕਰ ਲੈਣੀ ਚਾਹੀਦੀ ਹੈ ਮੰਮੀ।
ਮੇਰੀ ਗੱਲ ਸੁਣ, ਮੈਨੂੰ ਤਾਂ ਤੇਰੀ ਗੱਲ ਕੋਈ ਲੱਗੀ ਨਹੀਂ ਸਮਝ ਕਿ ਗੱਡੀਆਂ ਘਰ ਹੈਗੀਆਂ, ਤੂੰ ਅੱਧੇ ਰਸਤੇ ਤੱਕ ਤੁਰ ਕੇ ਆਈ, ਫੇਰ ਅੱਗੇ ਟੈਕਸੀ ਕਰ ਲਈ। ਸ਼ਦੈਣੇ, ਜੇ ਨਹੀਂ ਨਾ ਘਰ ਗੱਡੀ ਹੈਗੀ ਸੀ ਤੇ ਤੂੰ ਮੈਨੂੰ ਫੋਨ ਕਰ ਦਿੰਦੀ ਤੇ ਮੈਂ ਤੇਰੇ ਵੀਰੇ ਨੂੰ ਭੇਜ ਦੇਣਾ ਸੀ।
ਨਹੀਂ ਮੰਮੀ, ਇਹੋ ਜਿਹੀ ਤੇ ਕੋਈ ਗੱਲ ਹੀ ਨਹੀਂ ਹੈਗੀ। ਅਹ, ਹਾਂਜੀ।
ਸੋਨੀਆ। ਤੂੰ ਪਿਛਲੇ ਹਫਤੇ ਮੇਰੇ ਕੋਲ ਆਈ ਸੀ, ਉਦੋਂ ਵੀ ਤੂੰ ਇਹ ਚੂੜੀਆਂ ਪਾਈਆਂ ਸੀ ਤੇ ਮੈਂ ਤੈਨੂੰ ਕੜੇ ਦੇਤੇ ਸੀ, ਤੇ ਉਹ ਕੜੇ ਕਿੱਥੇ ਗਏ ਆ?
ਕੜੇ ਮੰਮੀ, ਉਹ ਕੜੇ ਨਾ ਭਾਰੇ ਬੜੇ ਆ ਤੇ ਗਰਮੀ ਬੜੀ, ਮੇਰੇ ਕੋ ਪਾਏ ਨਹੀਂ ਜਾਂਦੇ, ਤੇ ਮੈਂ ਹਲਕੀਆਂ ਜਿਹੀਆਂ ਚੂੜੀਆਂ ਹੀ ਪਾ ਲਈਆਂ।
ਹੂੰ ਹੂੰ ਤੈਨੂੰ ਪਤਾ ਹੈ ਨਾ ਕਿ ਤੇਰੇ ਪਾਪਾ ਨੂੰ ਬਹੁਤ ਪਸੰਦ ਹੈਗਾ ਕਿ ਸੋਨਾ ਪਾ ਕੇ ਰੱਖਣਾ। ਮੈਨੂੰ ਤਾਂ ਉਹਨਾਂ ਨੇ ਕਦੀ ਰਹਿਣ ਨਹੀਂ ਦਿੱਤਾ। ਤੇ ਤੂੰ ਜਦੋਂ ਕੁਵਾਰੀ ਸੀ ਨਾ, ਤੇਰੇ ਪਾਪਾ ਨੇ ਉਦੋਂ ਵੀ ਤੈਨੂੰ ਚੂੜੀਆਂ ਬਣਾ ਕੇ ਦਿੱਤੀਆਂ ਸੀ, ਤੇ ਪਰ ਤੂੰ ਪਾਉਂਦੀ ਨਹੀਂ।
ਹਾਂਜੀ।
ਕਦੀ ਤੂੰ ਬਹਾਨਾ ਲਾ ਦੇਣੀ ਆ ਕਿ ਮੰਮੀ ਸਾਡੇ ਉਧਰ ਚੋਰੀਆਂ ਬਹੁਤ ਹੁੰਦੀਆਂ। ਫੇਰ ਤੂੰ ਇੱਕ ਦਿਨ ਕਹਿ ਦਿੱਤਾ ਮੈਂ ਚੂੜੀਆਂ ਲਾਹ ਕੇ ਉੱਥੇ ਰੱਖੀਆਂ, ਗਵਾਚ ਗਈਆਂ, ਪਤਾ ਨਹੀਂ ਲੱਗਾ ਮੈਨੂੰ। ਸੋਨੀਆ, ਮੇਰੀ ਗੱਲ ਸੁਣ, ਤੁਹਾਡੇ ਘਰ ਜਿਹੜੀਆਂ ਸਰਵੈਂਟ ਹੈਗੀਆਂ, ਕਹਿਣਾ ਤੇ ਨਹੀਂ ਮੈਨੂੰ ਚਾਹੀਦਾ, ਕਿਤੇ ਉਹ ਤਾਂ ਨਹੀਂ ਸੋਨਾ ਚੋਰੀ ਕਰਦੀਆਂ? ਇੰਨਾ ਤੇਰਾ ਸੋਨਾ ਚੋਰੀ ਹੋਈ ਜਾਂਦਾ।
ਨਹੀਂ ਨਹੀਂ ਮੰਮੀ, ਉਹ ਤੇ ਵਿਚਾਰੀਆਂ ਇੰਨੀਆਂ ਨੇਕ ਹੈਗੀਆਂ, ਇਹੋ ਜਿਹੀ ਤੇ ਕੋਈ ਗੱਲ ਹੀ ਨਹੀਂ, ਉਲਟਾ ਮੇਰੀਆਂ ਚੀਜ਼ਾਂ ਸੰਭਾਲਦੀਆਂ ਰਹਿੰਦੀਆਂ।
ਤੇ ਫੇਰ ਇੰਨਾ ਤੈਨੂੰ ਕੁਝ ਦੇਣੀ ਆ, ਤੇਰੇ ਸਹੁਰਿਆਂ ਨੇ ਵੀ ਤੈਨੂੰ ਇੰਨਾ ਸੋਨਾ ਪਾਇਆ, ਉਹਦਾ ਵੀ ਨਹੀਂ ਪਤਾ ਲੱਗਾ ਕਿੱਥੇ ਹੈਗਾ। ਅੱਛਾ ਤੂੰ ਬੈਠ, ਅੱਜ ਨਾ ਪ੍ਰਿਆ ਹੁਣੀ ਜਲਦੀ ਚਲੇ ਗਈ ਆ ਤੇ ਮੈਂ ਬਣਾਉਣ ਡਈ ਸੀ ਖੀਰ। ਇੱਕ ਮਿੰਟ ਮੈਂ ਵੇਖ ਕੇ ਆਈ, ਫਿਰ ਬੰਨੀ ਤੇਰੇ ਕੋਲ।
ਹਾਂਜੀ।
ਤੂੰ ਦੱਸ ਕੀ ਖਾਣਾ ਪੀਣਾ?
ਮੰਮੀ, ਮੈਂ ਕੁਛ ਨਹੀਂ ਜੇ ਹਜੇ ਖਾਣਾ, ਤੁਸੀਂ ਨਾ ਮੇਰੇ ਕੋਲ ਆ ਕੇ ਬੈਠੋ। ਮੰਮੀ ਵੀ ਨਾ, ਮੈਂ ਕਿਸ ਤਰ੍ਹਾਂ ਦੱਸਾਂ ਮੰਮੀ ਤੁਹਾਨੂੰ, ਮੇਰਾ ਤੇ ਸਾਰਾ ਹੀ ਗਹਿਣਾ ਮੇਰੇ ਸਹੁਰਿਆਂ ਨੇ ਮੇਰੇ ਕੋਲ ਲੈ ਲਿਆ ਤੇ ਜਿਹੜੇ ਕੜੇ ਤੁਸੀਂ ਮੈਨੂੰ ਪਿਛਲੀ ਵਾਰੀ ਦਿੱਤੇ, ਉਹ ਵੀ ਮੇਰੀ ਬਾਹਾਂ ਚੋਂ ਲਵਾ ਲਏ। ਮੈਂ ਕਿਸ ਤਰ੍ਹਾਂ ਤੁਹਾਨੂੰ ਸੱਚਾਈਆਂ ਦੱਸਾਂ? ਮੈਨੂੰ ਤਾਂ ਕੁਛ ਸਮਝ ਹੀ ਨਹੀਂ ਲੱਗਦੀ ਵੀ ਮੈਂ ਕੀ ਦੱਸਾਂ ਤੁਹਾਨੂੰ, ਕਿੰਨੀ ਕੁ ਮੈਂ ਦੁਖੀ ਹਾਂ। ਮੰਮੀ।
ਓਹੋ, ਬਸ।
ਆਜੋ।
ਮੈਂ ਕਿਹਾ ਮੇਰੀ ਧੀ ਆਈ ਆ ਤੇ ਮੈਂ ਬਾਹਰੋਂ ਹੀ ਕੁਝ ਆਰਡਰ ਕਰਦਾ ਵਾਂ। ਠੀਕ ਆ, ਇੱਕ ਮੰਗਵਾ ਲੈ ਤੇਰੇ ਮੈਂ ਸਪਰਿੰਗ ਰੋਲ, ਔਰ ਮੇਰੀ ਧੀ ਬਰਗਰ ਬੜਾ ਖਾਂਦੀ ਆ, ਬਰਗਰ। ਹੋਰ ਦੱਸ ਕੀ ਖਾਣਾ? ਪੀਜ਼ਾ?
ਕੁਛ ਨਹੀਂ ਖਾਣਾ ਮੰਮੀ।
ਚੱਲ ਕਰ ਦਿੰਨੀ, ਜਦੋਂ ਆ ਜਾਏਗਾ ਤੂੰ ਆਪੇ ਖਾ ਲੈਣਾ।
ਕੁਛ ਨਹੀਂ ਖਾਣਾ।
ਠੀਕ ਆ, ਹੋਰ ਦੱਸ ਹੁਣ ਤੂੰ ਦੱਸ ਕੀ ਗੱਲ ਆ, ਅੱਜ ਮੇਰੀ ਧੀ ਇੰਨੀ ਉਦਾਸ ਕਿਉਂ ਹੈਗੀ ਆ?
ਮੰਮੀ, ਮੇਰੇ ਸਹੁਰਿਆਂ ਨੂੰ ਨਾ ਪੈਸਿਆਂ ਦੀ ਲੋੜ ਸੀ।
ਸਹੁਰਿਆਂ ਨੂੰ ਪੈਸਿਆਂ ਦੀ ਲੋੜ? ਪਰ ਸੋਨੀਆ, ਮੈਨੂੰ ਗਲਤ ਨਾ ਸਮਝੀ, ਥੋੜੀ ਦੇਰ ਪਹਿਲਾਂ ਤੂੰ ਮੇਰੇ ਕੋ ਦੋ ਲੱਖ ਰੁਪਈਆ ਲੈ ਕੇ ਗਈ ਸੀ ਤੇ ਮੈਂ ਤਾਂ ਘਰ ਕਿਸੇ ਨਾਲ ਗੱਲ ਹੀ ਨਹੀਂ ਕੀਤੀ, ਤੈਨੂੰ ਦੇਤਾ। ਉਹ ਪੈਸੇ ਤੇਰੇ ਪਾਪਾ ਨੇ ਮੈਨੂੰ ਫੜਾਏ ਸੀ ਤੇ ਜਦੋਂ ਮੇਰੇ ਕੋ ਮੰਗਣਗੇ ਮੈਨੂੰ ਜਵਾਬ ਤਾਂ ਦੇਣਾ ਹੀ ਪੈਣਾ। ਤੇ ਮੈਂ ਸੋਚਿਆ ਸੀ ਕਿ ਮੈਂ ਉਦੋਂ ਦੱਸ ਦਾਂਗੀ ਕਿ ਸੋਨੀਆ ਨੇ ਮੰਗੇ ਸੀ, ਪਰ ਹੁਣ ਤੈਨੂੰ ਕਾਹਦੀ ਪੈਸਿਆਂ ਦੀ ਜ਼ਰੂਰਤ ਪੈ ਗਈ ਹੈ?
ਮੰਮੀ, ਅਸਲ 'ਚ ਗੱਲ ਇਹ ਵੈ ਕਿ ਉਹਨਾਂ ਨੂੰ ਬਿਜ਼ਨਸ ਵਿੱਚ ਘਾਟਾ ਪੈ ਗਿਆ।
ਘਾਟਾ ਪੈ ਗਿਆ?
ਮੰਮੀ, ਇਹਨਾਂ ਦੇ ਦੋ ਸ਼ੋਰੂਮ ਹੈ ਨਾ।
ਅਮ, ਹਾਂ ਹੈਗੇ ਨੇ।
ਹਾਂ ਹੈਗੇ ਆ, ਤੇ ਕੋਈ ਬਿਲਟੀਆਂ ਦਾ ਇਹ ਕੋਈ ਸਮਾਨ ਆਉਣ ਜਾਣ ਦੇ ਵਿੱਚ ਕੋਈ ਘਾਟਾ ਪੈ ਗਿਆ। ਇਹ ਤੇ ਸਾਰੇ ਆਪਸ 'ਚ ਬਹਿ ਕੇ ਗੱਲਾਂ ਕਰਨ ਡਏ ਸੀ ਤੇ ਮੈਂ ਕਿਚਨ ਵਿੱਚ ਇਹ ਗੱਲਾਂ ਸੁਣਨੀਆਂ ਖਲੋਤੀ ਹੋਈ। ਉਹਨਾਂ ਵਿਚਾਰਿਆਂ ਨੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ। ਜਦੋਂ ਮੈਂ ਸਾਰੀ ਗੱਲ ਸੁਣੀ ਤੇ ਮੈਂ ਕਿਹਾ ਵੀਹ ਲੱਖ ਦਾ ਘਾਟਾ, ਤੇ ਇਹਨਾਂ ਵਿਚਾਰਿਆਂ ਦੀ ਇਸ ਵੇਲੇ ਮਦਦ ਕਰੇਗਾ ਤੇ ਕਰੇਗਾ ਕੌਣ? ਉਸ ਵੇਲੇ ਮੈਨੂੰ ਖਿਆਲ ਆਇਆ ਕਿ ਮੇਰੇ ਮਾਪਿਓ ਤੇ ਮੇਰੀ ਮਦਦ ਕਰ ਸਕਦੇ ਆ ਨਾ। ਮੰਮੀ, ਮੈਂ ਬੜੀ ਆਸ ਲੈ ਕੇ ਤੁਹਾਡੇ ਕੋਲ ਆਈ ਹਾਂ।
ਹਾਂ, ਕੋਈ ਗੱਲ ਨਹੀਂ, ਮੈਂ ਤੇਰੇ ਪਾਪਾ ਨਾਲ ਗੱਲ ਕਰਦੀ ਆ। ਹੁਣ ਤਾਂ ਸਾਡਾ ਬਿਜ਼ਨਸ ਵੀ ਬਹੁਤ ਵਧੀਆ ਚੱਲਦਾ ਪਿਆ। ਖੈਰ ਅੱਗੇ ਵੀ ਮਾਲਕ ਦੀ ਕਿਰਪਾ ਸੀ ਬਹੁਤ। ਤਾਦੀ ਤੈਨੂੰ ਆਪਾਂ ਗੱਡੀ ਕਿਹੜੀ ਦੇਣੀ ਸੀ ਤੇ ਤੂੰ ਕਹਿਤਾ ਨਹੀਂ ਮੰਮੀ, ਮੇਰੇ ਹਸਬੰਡ ਨੂੰ ਨੋਵਾ ਗੱਡੀ ਪਸੰਦ ਹੈਗੀ ਆ, ਉਹ ਦਵੋ। ਫਿਰ ਆਪਾਂ ਉਹ ਦੇ ਦਿੱਤੀ। ਕੋਈ ਗੱਲ ਨਹੀਂ, ਵੀਹ ਲੱਖ ਰੁਪਏ ਦੀ ਕਿਹੜੀ ਗੱਲ ਆ। ਮੈਂ ਤੇਰੇ ਭਰਾ ਨੂੰ ਤੇ ਤੇਰੇ ਪਾਪਾ ਨੂੰ ਕਹਿ ਦਿੰਨੀ ਆ ਤੇ ਉਹਨਾਂ ਨੇ ਨਾ ਥੋੜਾ ਕਰਨੀ ਆ। ਨਾਲੇ ਮੇਰੀ ਗੱਲ ਸੁਣ ਸ਼ਦੈਣੇ, ਇਹ ਸਾਰਾ ਕੁਝ ਤੁਹਾਡੇ ਦੋਵੇਂ ਭੈਣ ਭਰਾਵਾਂ ਦਾ ਹੀ ਆ ਤੇ ਆਪਾਂ ਦੇ ਦਿੰਨੇ ਆ, ਤੂੰ ਟੈਨਸ਼ਨ ਨਾ ਲੈ। ਤੇ ਇਸ ਗੱਲ ਦਾ ਤੇਰੇ ਸਹੁਰਿਆਂ ਨੂੰ ਵੀ ਨਹੀਂ ਪਤਾ ਲੱਗੇਗਾ, ਠੀਕ ਹੈ? ਤੇ ਤੂੰ ਇਸ ਤਰ੍ਹਾਂ ਕਰ, ਆਪਣੇ ਘਰ ਵਾਲੇ ਕੋ ਕੀ ਉਹ ਅਕਾਊਂਟ ਨੰਬਰ ਮੰਗਵਾ ਤੇ ਸੈਂਡ ਕਰ ਦੇਣੇ।
ਹਾਂਜੀ ਮੰਮੀ।
ਮੈਂ ਆਵਾਜ਼ ਦਿੰਨੀ ਸਾਹਿਲ ਨੂੰ।
ਕੁਝ ਵੀ ਨਹੀਂ ਦੇਣਾ ਆਪਾਂ।
ਇਹ ਕੀ ਕਹਿਣ ਡਿਆ? ਕੁਝ ਨਹੀਂ ਦੇਣਾ? ਕਿਉਂ ਨਹੀਂ ਦੇਣਾ?
ਜੋ ਕਹਿਣਾ ਨਾ ਸਹੀ ਕਹਿਣਾ ਮੈਂ।
ਕਿਉਂ ਕਿਉਂ ਮੈਨੂੰ ਕੁਛ ਨਹੀਂ ਦੇਣਾ? ਇਹ ਜਿਹੜੀ ਸਾਰੀ ਜਾਇਦਾਦ, ਸਾਰੀ ਪ੍ਰਾਪਰਟੀ ਤੇਰੇ ਇਕੱਲੇ ਦੀ ਆ, ਮੇਰਾ ਵਿੱਚ ਕੋਈ ਹੱਕ ਨਹੀਂਗਾ।
ਬਿਲਕੁਲ ਸਹੀ ਗੱਲ ਕਹਿਣ ਡਈ ਆ ਸੋਨੀਆ ਤੂੰ। ਵਾਕਈ ਇਹ ਚਾਹੁੰਦਾ ਹੋਣਾ ਹੈ ਕਿ ਇੰਨੀ ਜਾਇਦਾਦ ਦੇ ਵਿੱਚੋਂ ਮੇਰਾ ਹਿੱਸਾ ਤੇ ਇਹਨੂੰ ਮਿਲ ਚੱਲਿਆ। ਕਿ ਮੈਨੂੰ ਨਹੀਂ ਸੀ ਪਤਾ ਕਿ ਤੂੰ ਐਡਾ ਲਾਲਚੀ ਹੈਗਾ। ਕਿਉਂ ਨਹੀਂ ਦੇਣਾ? ਦੇਣਾ ਪੈਣਾ ਹੈ, ਤੇਰੇ ਪਾਪਾ ਵੀ ਦੇਣਗੇ।
ਤੇਰੇ ਕਹਿਣ ਦਾ ਕੀ ਮਤਲਬ ਹੈ? ਨਹੀਂ, ਇਹ ਸਾਰੀ ਪ੍ਰਾਪਰਟੀ, ਇਹ ਸਾਰੀ ਜਾਇਦਾਦ ਉਹ ਤੇਰੇ ਇਕੱਲੇ ਦੀ ਹੈ? ਤੇਰਾ ਇਕੱਲੇ ਦਾ ਹੱਕ ਬਣਦਾ? ਇਸ ਜਾਇਦਾਦ ਤੇ ਮੇਰਾ ਕੋਈ ਹੱਕ ਨਹੀਂਗਾ।
ਬਿਲਕੁਲ ਸੋਨੀਆ ਸਹੀ ਗੱਲ ਕਹਿਣ ਡਈ ਆ। ਤੂੰ ਦੱਸ, ਬੜਾ ਚਲਾਕ ਨਿਕਲਿਆ, ਆਖੇ ਮੈਂ ਕੁਝ ਨਹੀਂ ਦੇਣ ਦੇਣਾ। ਮੇਰੀ ਗੱਲ ਸੁਣ ਲਾ, ਇਹ ਜਿੰਨੀ ਵੀ ਜਾਇਦਾਦ ਆ ਨਾ, ਤੇਰੇ ਪਿਓ ਦੀ ਤੇ ਤੇਰੇ ਦਾਦੇ ਦੀ ਆ। ਕੰਮ ਤੇ ਤੂੰ ਹੁਣ ਲੱਗਾ ਪਿਓ ਨਾਲ ਸਟਾਰਟ ਕਰਨ, ਆਖੇ ਮੈਂ ਨਹੀਂ ਦੇਣਾ। ਤੂੰ ਕੱਲਾ ਕੰਦਾ ਹੋਏਗਾ ਨਾ ਕਿ ਜੋ ਕੁਝ ਸਾਰਾ ਮੇਰੇ ਨਾਂ ਤੇ ਹੋਵੇ, ਮੇਰੀ ਭੈਣ ਦੇ ਨਾਂ ਤੇ ਕੁਝ ਵੀ ਨਾ ਹੋਵੇ। ਤੇ ਮੈਂ ਦੇਣਾ ਹੀ, ਤੈਨੂੰ ਮੈਂ ਕਹਿ ਦਿੱਤਾ ਈ, ਤੂੰ ਜੋ ਮਰਜ਼ੀ ਕਰ ਲਾ। ਕੁੜੀ ਆਈ ਆ ਵੀਹ ਲੱਖ ਰੁਪਈਆ ਲੈਣ, ਉਹਨੂੰ ਦੇ ਕੇ ਤੋਰਨਾ ਮੈਂ।
ਜੇ ਤੇ ਮੰਮੀ ਤੁਸੀਂ ਇਹਨੂੰ ਮਰਵਾਉਣਾ ਚਾਹੁੰਦੇ ਜੇ ਨਾ, ਵੀਹ ਛੱਡ ਕੇ ਚਾਲੀ ਦੇ ਦਿਓ।
ਮਰਵਾਣਾ ਚਾਹੁੰਦੇ? ਕੀ ਮਤਲਬ ਹੈ ਤੇਰਾ?
ਤੁਸੀਂ ਖਬਰਾਂ ਨਹੀਂ ਵੇਖਦੇ ਆ? ਤੁਹਾਨੂੰ ਨਹੀਂ ਪਤਾ ਆ ਲੇਟੈਸਟ ਜਿਹੜੀ ਖਬਰ ਆਈ ਆ, ਗ੍ਰੇਟਰ ਨੋਇਡਾ ਦੇ ਵਿੱਚ ਇੱਕ ਕੁੜੀ ਸੀ ਜਿਹੜੀ ਦਾਜ ਦੇ ਕਰਕੇ ਉਹਨਾਂ ਨੇ ਸਾੜਤੀ।
ਪਰ ਇਹਦੇ ਸਹੁਰੇ ਤੇ ਚੰਗੇ ਬਹੁਤ ਆ। ਉਹ ਦਾਜ ਥੋੜਾ ਮੰਗਦੇ ਹੈਗੇ ਆ।
ਮੰਮੀ ਚੰਗੇ ਚੰਗੇ ਤੇ ਉਹ ਵੀ ਬਹੁਤ ਸੀ, ਉਹ ਵੀ ਦਾਜ ਨਹੀਂ ਮੰਗਣ ਦੇ ਸੀ। ਉਹ ਉਹਨੇ ਵੀ ਇਦਾਂ ਹੀ ਨਾ ਆਪਣੇ ਘਰ ਭੇਜਿਆ ਸੀ ਉਹ ਕੁੜੀ ਨੂੰ ਕਿ ਜਾ ਕੇ ਬੱਤੀ ਲੱਖ ਰੁਪਇਆ ਲੈ ਗਿਆ।
ਇਹ ਮੰਮੀ, ਸਾਡੇ ਪਰਿਵਾਰਾਂ ਦੀ ਨਾ ਆਪ ਦੀ ਗਲਤੀ ਹੁੰਦੀ ਆ। ਪਹਿਲਾਂ ਅਸੀਂ ਜਦੋਂ ਵਿਆਹ ਕਰਨਾ ਹੁੰਦਾ ਵਾ, ਉਦੋਂ ਅਸੀਂ ਕਹਿ ਦਿੰਦੇ ਆ ਕੋਈ ਗੱਲ ਨਹੀਂ, ਦਾਜ ਦੇਣਾ ਨਾ ਸ਼ਾਨ ਦੇ ਨਾਲ ਅਸੀਂ ਕਹਿੰਦੇ ਆ ਅਸੀਂ ਤਾਂ ਆਪਣੀ ਕੁੜੀ ਨੂੰ ਆ ਵੀ ਦਿੱਤਾ, ਅਸੀਂ ਤਾਂ ਆਪਣੀ ਕੁੜੀ ਨੂੰ ਉਹ ਵੀ ਦਿੱਤਾ। ਬਸ ਇਦਾਂ ਹੀ ਫਿਰ ਉਹਨਾਂ ਦਾ ਮੂੰਹ ਪਾੜਦਾ ਵਾ। ਉਹਨਾਂ ਨੇ ਕਿਹਾ ਲੈ ਵਿਆਹ ਵਿੱਚ ਉਹਨਾਂ ਨੇ ਇੰਨਾ ਕੁਝ ਕਰਤਾ ਸੀ, ਮੰਗਦੇ ਰਹੋ, ਮੰਗਦੇ ਰਹੋ, ਮੰਗਦੇ ਰਹੋ। ਤੇ ਸਾਡੇ ਵਰਗੇ ਹੁੰਦੇ ਆ ਜਿਹੜੇ ਬਸ ਇਹ ਚਾਹੁੰਦੇ ਆ ਕਿ ਚੱਲ ਕੋਈ ਗੱਲ ਨਹੀਂ, ਸਾਡੀ ਕੁੜੀ ਆ ਨਾ ਜਿਹੜੀ ਉਹ ਚੰਗੀ ਹੱਸਦੀ ਖ- ਵੱਸਦੀ ਰਵੇ ਉੱਥੇ। ਇਸ ਕਰਕੇ ਆਪਾਂ ਕਹਿੰਦੇ ਕੋਈ ਗੱਲ ਨਹੀਂ, ਚੱਲ ਆ ਵੀ ਦੇ ਦਿੰਨੇ ਆ, ਆ ਵੀ ਦੇ ਦਿੰਨੇ ਆ। ਜੇ ਪਹਿਲਾਂ ਹੀ ਨੱਥ ਪਾਈ ਜਾਵੇ ਨਾ ਤੇ ਇਹੋ ਜਿਹੀ ਨੌਬਤ ਨਾ ਆਵੇ। ਬਾਅਦ ਚੋਂ ਫਿਰ ਨਾ ਨਿਊਜ਼ਾਂ ਵਿੱਚ ਖਬਰ ਆਉਂਦੀਆਂ ਵਾ ਕਿ ਉਹਨਾਂ ਦੀ ਕੁੜੀ ਇਦਾਂ ਸਾੜ ਕੇ ਮਾਰਤੀ। ਆਹ ਤੇ ਕੁਝ ਖਬਰਾਂ ਵਾ ਜਿਹੜੀ ਸਾਡੇ ਸਾਹਮਣੇ ਆ ਗਈਆਂ ਵਾ, ਕੁਝ ਖਬਰਾਂ ਤੇ ਇਦਾਂ ਦੀਆਂ ਵਾ ਜਿਹੜੀਆਂ ਅਜੇ ਤੱਕ ਕਿਸੇ ਨੂੰ ਪਤਾ ਹੀ ਨਹੀਂ ਆ। ਲੱਖਾਂ ਹੀ ਧੀਆਂ ਵਾ ਜਿਹੜੀ ਦਾਜ ਦੀ ਬਲੀ ਚੜ ਗਈਆਂ। ਤੇ ਜੇ ਮੰਮੀ ਤੁਸੀਂ ਚਾਹੁੰਦੇ ਜੇ ਨਾ ਕਿ ਤੁਹਾਡੀ ਕੁੜੀ ਨਾਲ ਇਦਾਂ ਨਾ ਹੋਵੇ, ਤੇ ਇੱਥੇ ਹੀ ਥੱਲ ਪਾ ਦਿਓ ਉਹਨੂੰ। ਜੇ ਤੁਸੀਂ ਪੁੱਛਣਾ ਚਾਹੁੰਦੇ ਜੇ ਨਾ ਕਿ ਉਹ ਦਾਜ ਦੇ ਭੁੱਖੇ ਹੈਗੇ ਕਿ ਨਹੀਂ, ਇੱਕ ਵਾਰੀ ਨਾ ਉਹਨੂੰ ਆਪਣੇ ਗਲ ਨਾਲ ਲਾ ਕੇ ਪੁੱਛਿਓ, ਕੀ ਗੱਲ ਉਹ ਦਾਜ ਦੇ ਭੁੱਖੇ ਨਹੀਂ ਆ? ਅੱਜ ਜਿੰਨੀ ਵਾਰੀ ਸਾਡੇ ਕੋਲ ਆਈ ਆ, ਉਹਨਾਂ ਦੇ ਕਹਿਣ ਤੇ ਨਹੀਂ ਆਈ?
ਸੋਨੀਆ, ਜੋ ਸਾਹਿਲ ਕਹਿਣ ਡਿਆ ਉਹ ਸਹੀ ਆ? ਜਿੰਨੀ ਵਾਰੀ ਤੂੰ ਆਈ ਆ, ਤੈਨੂੰ ਉਹਨਾਂ ਨੇ ਭੇਜਿਆ? ਬੋਲ ਸੋਨੀਆ, ਬੋਲ ਸੋਨੀਆ, ਬੋਲਦੀ ਕਿਉਂ ਨਹੀਂ ਕੁਝ ਪਈ? ਜੋ ਸਾਹਿਲ ਕਹਿਣ ਡਿਆ ਉਹ ਸਹੀ ਕਹਿਣ ਡਿਆ? ਯਾਨੀ ਕਿ ਜਿੰਨੀ ਵਾਰੀ ਵੀ ਤੂੰ ਮੇਰੇ ਕੋਲ ਆਈ ਆ, ਉਹਨਾਂ ਦੇ ਕਹਿਣ ਤੇ ਆਈ ਆ? ਮੈਂ ਤਾਂ ਇਹ ਸੋਚਦੀ ਰਹੀ ਕਿ ਉਹ ਤਾਂ ਬੰਦੇ ਹੀ ਬੜੇ ਵਧੀਆ ਹੈ। ਮੇਰੀ ਧੀ ਕੋ ਕਦੀ ਉਹਨਾਂ ਨੇ ਕੋਈ ਡਿਮਾਂਡ ਨਹੀਂ ਕੀਤੀ। ਪਰ ਪੁੱਤਰ, ਮੈਨੂੰ ਸੱਚ ਦੱਸ, ਤੇਰੀਆਂ ਅੱਖਾਂ ਕੁਝ ਕਹਿਣਾ ਚਾਹੁੰਦੀਆਂ। ਦੱਸ ਧੀਏ, ਬੋਲ, ਬੋਲ ਪੈ, ਬੋਲ ਪੈ ਨੀ ਸ਼ਦੈਣੇ, ਬੋਲ ਪੈ।
ਮੰਮੀ, ਉਹ ਤੇ ਦਾਜ ਦੇ ਲੋਭੀ ਹੈਗੇ ਆ। ਜੇ ਤੁਸੀਂ ਉਹਨਾਂ ਦੀ ਡਿਮਾਂਡ ਨਾ ਨਾ ਪੂਰੀ ਕੀਤੀ, ਉਹਨਾਂ ਨੇ ਮੈਨੂੰ ਮੇਰੇ ਬੱਚਿਆਂ ਤੋਂ ਦੂਰ ਕਰ ਦੇਣਾ, ਮੇਰੇ ਘਰ ਵਾਲੇ ਤੋਂ ਦੂਰ ਕਰ ਦੇਣਾ ਤੇ ਹੋ ਸਕਦਾ ਮੈਨੂੰ ਜਿੰਦੇ ਜੀ ਮਾਰ ਦੇਣ।
ਕਰ ਸੋਨੀਆ ਸੀਰੀਅਸ ਹੋ ਗਈ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਹੈ? ਅੱਜ ਦੀ ਸਟੋਰੀ ਜਿਹੜੀ ਬਣਾਈ ਗਈ ਹੈ ਨਾ, ਉਹ ਦਾਜ ਤੇ ਬਣਾਈ ਗਈ ਹੈ। ਬੜੀਆਂ ਕੁੜੀਆਂ ਦਾਜ ਦੀ ਬਲੀ ਚੜਨ ਡਈਆਂ। ਇਹ ਸਟੋਰੀ ਬਣਾਈ ਮੈਂ ਤਦ ਆ, ਅਮ ਸ਼ਾਇਦ ਅੱਜ ਸਵੇਰੇ ਹੀ ਮੈਂ ਦੇਖ ਰਹੀ ਸੀ ਇੰਸਟਾਗ੍ਰਾਮ ਤੇ, ਉੱਥੇ ਇੱਕ ਵੀਡੀਓ ਆਈ ਜਿਹੜੀ ਕਿ ਕੁੜੀ ਸਾੜ ਦਿੱਤੀ ਗਈ ਹੈ।
ਮਤਲਬ ਹਾਂ,
ਕਾਫੀ ਵਾਇਰਲ ਹੋਈ ਨਿਊਜ਼, ਗ੍ਰੇਟਰ ਨੋਇਡਾ ਦੀ ਕੁੜੀ ਸੀ, ਨਿੱਕੀ ਨਾਮ ਸੀ ਉਹਦਾ, ਤੇ ਉਹਨੂੰ ਮਤਲਬ ਇਦਾਂ ਹੀ ਕਿ ਬੱਤੀ ਲੱਖ ਰੁਪਇਆ ਕੁਝ ਮੰਗਿਆ ਸੀ ਤੇ ਉਹ ਲੈ ਕੇ ਨਹੀਂ ਆਈ, ਜਾਂ ਉਹਨੇ ਆਪਣੇ ਘਰਦਿਆਂ ਤੋਂ ਮਨਾ ਕਰਤਾ ਕਿ ਨਹੀਂ ਦੇਣਾ ਆਪਾਂ, ਤੇ ਇਸੇ ਕਰਕੇ ਉਹਨੂੰ ਸਾੜ ਦਿੱਤਾ ਗਿਆ। ਤੇ
ਮਤਲਬ ਉਹ ਵੇਖੋ ਪੌੜੀਆਂ ਚੋਂ ਕਿਸ ਤਰ੍ਹਾਂ ਵਿਚਾਰੀ ਆਣ ਡਈ, ਅੱਗ ਲੱਗੀ ਤੇ ਉਹ ਕੁੜੀ ਮਰ ਚੁੱਕੀ ਆ। ਪਹਿਲਾਂ ਉਹਨਾਂ ਨੇ ਸ਼ਾਇਦ ਉਹਨਾਂ ਦੀ ਕਾਫੀ ਜ਼ਿਆਦਾ ਡਿਮਾਂਡਾਂ ਪੂਰੀਆਂ ਕੀਤੀਆਂ, ਉਹਨਾਂ ਨੇ ਜੋ ਜੋ ਮੰਗਿਆ ਉਹ ਦਿੰਦੇ ਰਹੇ ਆ।
ਹਮ,
ਪਰ ਇਹਦੇ ਵਿੱਚ ਸਟੋਰੀ ਦੇ ਵਿੱਚ ਇੱਕ ਡਾਇਲੋਗ ਸਾਹਿਲ ਨੇ ਬੜਾ ਅੱਛਾ ਡਿਲੀਵਰ ਕੀਤਾ ਹੈ ਕਿ ਇਹਦੇ 'ਚ ਗਲਤੀ ਮਾਵਾਂ ਦੀ ਵੀ ਹੁੰਦੀ ਆ। ਉਹ ਇਹ ਗਲਤੀ ਇਸ ਕਰਕੇ ਹੁੰਦੀ ਆ ਕਿ ਜਦੋਂ ਵਿਆਹ ਦੇ ਵਿੱਚ ਮੁੰਡੇ ਵਾਲੇ ਡਿਮਾਂਡ ਕਰਦੇ ਆ ਨਾ, ਮੋਸਟਲੀ ਇਹ ਕੁੜੀਆਂ ਦੀਆਂ ਮਾਵਾਂ ਹੀ ਕਹਿੰਦੀਆਂ ਕੋਈ ਗੱਲ ਨਹੀਂ ਦੇ ਦਿੰਨੇ ਆ, ਦੇ ਦਿੰਨੇ, ਫਿਰ ਕੀ ਹੋਇਆ ਮੰਗਿਆ।
ਹਮ, ਹਮ।
ਉਹ ਦੇ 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 ਕਰਦੇ ਇਸ ਹਾਲਤ ਤੱਕ ਬੰਦਾ ਪਹੁੰਚ ਜਾਂਦਾ ਹੈ, ਸਾਡੀ ਕੁੜੀ ਸਾਡੇ ਹੱਥ 'ਚ ਨਹੀਂ ਰਹਿੰਦੀ। ਯਾਨੀ ਕਿ ਜਿਹੜੀ ਕੁੜੀ ਆਪਾਂ ਵਸਾਉਣਾ ਚਾਹੁੰਦੇ ਆ ਨਾ, ਉਹ ਸਾਡੀ ਕੁੜੀ ਨੂੰ ਪਤਾ ਕਿਉਂ ਵਸਾਉਂਦੇ ਨੇ? ਕਿਉਂਕਿ ਆਪਾਂ ਉਹਨਾਂ ਦਾ ਢਿੱਡ ਭਰਦੇ ਆ, ਉਹਨਾਂ ਦੀਆਂ ਡਿਮਾਂਡਾਂ ਪੂਰੀਆਂ ਕਰਦੇ ਆ।
ਹੂੰ ਹੂੰ ਹੂੰ।
ਜਿਸ ਦਿਨ ਆਪਾਂ ਉਸ ਡਿਮਾਂਡ ਤੋਂ ਨਾ ਕਰਤੀ, ਉਸੇ ਵਕਤ ਹੀ ਕੁੜੀ ਨੂੰ ਮਾਰ ਦੇਣਾ। ਪਿੱਛੇ ਉਹ ਕੁੜੀ ਨੇਹਾ ਦਾ ਕਿੰਨਾ ਸੀ ਜਿਹੜੀ ਫਾਂਸੀ ਦੇ ਕੇ ਮਾਰਤੀ ਸੀ। ਇਸ ਤਰ੍ਹਾਂ ਇਹ ਕੁਝ ਕੇਸ ਆ ਜਿਹੜੇ ਸੋਸ਼ਲ ਮੀਡੀਆ ਰਾਹੀਂ ਸਾਡੇ ਸਾਹਮਣੇ ਆਣ ਡੇ ਨੇ। ਤੇ ਪਹਿਲਾਂ ਹੋ ਸਕਦਾ ਕਿ ਜ਼ਹਿਰ ਦੇ ਕੇ ਮਾਰ ਦਿੱਤੀਆਂ ਜਾਂਦੀਆਂ ਹੋਣ।
ਬੜੇ ਬੜੇ ਆ। ਅਕਸਰ ਦੱਸਾਂ ਕੀ ਆ, ਮਾਂ ਪਿਓ ਗਲਤੀ ਕਰਦੇ ਆ ਕਿ ਸਾਡੀ ਕੁੜੀ ਅੱਗੇ ਸੌਖੀ ਰਵੇ ਤੇ ਆਪਣੀ ਹੈਸੀਅਤ ਤੋਂ ਵੱਧ ਆਪਾਂ ਚੀਜ਼ਾਂ ਦਈਏ, ਤੇ ਬਸ ਆਹ ਹੈਸੀਅਤ ਤੋਂ ਵੱਧ ਚੀਜ਼ਾਂ ਦੇਣ ਦੇ ਨਾਲ ਨਾਲ ਹੀ ਨਾ ਅਗਲਿਆਂ ਨੂੰ ਲੱਗਦਾ ਕਿ ਉਹਨਾਂ ਕੋਲ ਬੜਾ ਕੁਝ ਆ, ਬੜਾ ਕੁਝ ਆ, ਜੋ ਆਪਾਂ ਮੰਗਾਂਗੇ ਤੇ ਉਹ ਕਿਸੇ ਨਾ ਕਿਸੇ ਤਰੀਕੇ ਤੋਂ ਉਹਨਾਂ ਨੇ ਪੂਰਾ ਕਰ ਹੀ ਦੇਣਾ ਵਾ।
ਹੂੰ ਹੂੰ।
ਤੇ ਜੇ ਉਹ ਪੂਰਾ ਨਹੀਂ ਹੁੰਦਾ ਤੇ ਉਹ ਸਾਰਾ ਟੌਰਚਰ ਤੁਹਾਡੀ ਕੁੜੀ ਨੂੰ ਜਾਂਦਾ, ਤੁਹਾਡੀ ਧੀ ਨੂੰ ਜਾਂਦਾ ਵਾ। ਤੇ ਇਸ ਕਰਕੇ ਪਹਿਲਾਂ ਹੀ ਤੁਸੀਂ ਉਹ ਉਸ ਦਾਇਰੇ ਵਿੱਚ ਲਓ ਹਨਾ। ਕਿ ਬਾਕੀ ਆਪਾਂ ਤਾਂ ਕਹਿੰਦੇ ਆ ਕਿ ਅੱਜ ਕੱਲ੍ਹ ਜਿਹੜੀ ਪ੍ਰਥਾ ਵਾ ਕਿ ਉਹ ਬੰਦ ਹੋ ਗਈ, ਆਪਾਂ ਕਹਿੰਦੇ ਆ ਕਿ ਬੰਦ ਹੋ ਗਈ, ਪਰ ਅੱਜ ਕੱਲ੍ਹ ਵੀ ਹਲੇ ਡਾਉਰੀ ਦਾ ਬਹੁਤ ਚੱਲਦਾ ਹੀ ਚੱਲਦਾ ਵਾ, ਤੇ ਜੇ ਤੁਸੀਂ ਨਾ ਪੂਰੀ ਕਰੋ ਤੇ ਉਹ ਕੁੜੀ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪੈਂਦਾ।
ਹੂੰ ਹੂੰ।
ਸਾਹਿਲ, ਅੱਗੇ ਹੁੰਦੀਆਂ ਸੀ ਕਿ ਚਲੋ ਨਾਨਕਾ ਸ਼ੱਕ ਜਿਹਨੂੰ ਕਹਿੰਦੇ ਸੀ, ਉਹ ਨਾਨਕਾ ਫਰਨੀਚਰ ਬੈੱਡ ਬੁੱਡ ਦੇ ਰਹਿੰਦੇ ਸੀ, ਇੱਥੋਂ ਤੱਕ ਤੇ ਠੀਕ ਹੈ ਆਪਣੀ ਮਰਜ਼ੀ ਨਾਲ।
ਹਾਂਜੀ ਹਾਂਜੀ।
ਪਰ ਜਿਹੜੀਆਂ ਡਿਮਾਂਡਾਂ ਆਉਂਦੀਆਂ ਨਾ ਲੱਖਾਂ ਦੇ ਹਿਸਾਬ ਨਾਲ ਪੈਸੇ ਦੀਆਂ, ਉਹ ਗਲਤ ਗੱਲ ਆ।
ਹਾਂ।
ਕਿ ਕੀ ਤੁਸੀਂ ਮਤਲਬ ਇਹ ਚਾਹੁੰਦੇ ਕਿ ਮੁੰਡਾ ਸਾਡਾ ਵਿਆਹਿਆ ਜਾਵੇ ਤੇ ਸਹੁਰਿਓਂ ਪੈਸਿਆਂ ਆਇਆ ਜਾਵੇ? ਇਹਦੇ ਚ ਭੈਣ ਨੇ ਤੰਗ ਕੀਤਾ, ਸੱਸ ਵੀ ਤੰਗ ਕਰ ਸਕਦੀ, ਕੋਈ ਵੀ ਤੰਗ ਕਰ ਸਕਦੀ ਆ। ਇਹ ਸ਼ੁਰੂਆਤ ਸਾਨੂੰ ਕਿਸੇ ਨੂੰ ਕਰਨੀ ਹੀ ਪੈਣੀ ਆ, ਕਿਸੇ ਨੂੰ ਸ਼ੁਰੂਆਤ ਕਰਨੀ ਹੀ ਪੈਣੀ ਆ, ਫੇਰ ਹੀ ਇਹ ਜਿਹੜੇ ਭੇੜੀਏ ਆ ਨਾ, ਫੇਰ ਹੀ ਬੰਦ ਹੋਣਗੇ, ਨਹੀਂ ਤਾਂ ਧੀਆਂ ਐਸੇ ਤਰ੍ਹਾਂ ਦਾਜ ਦੀ ਬਲੀਆਂ ਚੜ੍ਹਦੀਆਂ ਰਹਿਣਗੀਆਂ। ਕਿੰਨੀਆਂ ਕੁ ਚੜ੍ਹੀਆਂ ਨੇ ਤੇ ਕਿੰਨੀਆਂ ਕੁ ਗਾਂਹ ਚੜ੍ਹਦੀਆਂ ਰਹਿਣਗੀਆਂ।
ਮੈਂ ਤਾਂ ਇਹ ਸੋਚਦੀ ਆ ਕਿ ਅੱਜ ਕੱਲ ਤਾਂ ਚਲੋ ਕਾਫੀ ਹੱਦ ਤੱਕ ਸਾਹਿਲ ਸਹੀ ਹੋ ਗਿਆ ਕਿ ਅੱਜ ਕੱਲ ਵਿਆਹਾਂ ਸ਼ਾਦੀਆਂ ਤੇ ਇੰਨਾ ਇਕੱਠ ਨਹੀਂ ਕਰਨ ਡਏ ਹੈਗੇ, ਉਹ ਸਿੰਪਲ ਹੀ ਵਿਆਹ ਕਰਨ ਡਏ।
ਹੂੰ ਹੂੰ
ਤੇ ਮੈਂ ਤਾਂ ਚਾਹੁੰਦੀ ਬਿਲਕੁਲ ਇਸ ਤਰ੍ਹਾਂ ਹੀ ਘਰ ਦੇ ਬੰਦੇ ਜਾਣ ਤੇ ਬਾਹਰੋਂ ਬੰਦੇ ਉਹਨਾਂ ਦੇ ਆਣ ਤੇ ਕੰਮ ਮੁਕਾਣ, ਇਹ ਸਭ ਕੁਝ ਬੰਦ ਹੋ ਜਾਣਾ ਚਾਹੀਦਾ ਹੈਗਾ।
ਹੂੰ
ਚਲੋ ਸਾਡੇ ਵੀ ਬੱਚਿਆਂ ਦੇ ਵਿਆਹਾਂ 'ਚ ਇਹ ਕੁਝ ਹੋਇਆ ਸੀ, ਮਤਲਬ ਅਗਲਿਆਂ ਨੇ ਚਲੋ ਨੋਗੇ ਐਰਾ ਵਗੈਰਾ ਦਿੱਤੇ, ਪਰ ਅੜੀਆਂ ਡਿਮਾਂਡਾਂ ਨੋਟਾਂ ਦੀਆਂ ਨਾ, ਨੋਟਾਂ ਨਾਲ ਧੀਆਂ ਨਹੀਂ ਵਸਾਈਆਂ ਜਾ ਸਕਦੀਆਂ। ਇਹ ਆਪਾਂ ਉਹਨਾਂ ਦੇ ਮੂੰਹ ਨੂੰ ਨਾ ਖੂਨ ਲਾ ਦਿੰਦੇ ਆ।
ਇਹ ਜਦੋਂ ਪਹਿਲੀ ਸ਼ੁਰੂਆਤ ਹੁੰਦੀ ਨਾ, ਉਦੋਂ ਹੀ ਰੋਕ ਦਿੱਤਾ ਜਾਵੇ ਤਾਂ ਵਧੀਆ ਹੁੰਦਾ ਵਾ, ਨਹੀਂ ਤੇ ਜਦੋਂ ਸ਼ੁਰੂਆਤ ਹੋ ਗਈ ਨਾ, ਫਿਰ ਉਹ ਸਿਲਸਿਲਾ ਅੱਗੇ ਚੱਲਦਾ ਹੀ ਰਹਿਣਾ, ਚੱਲਦਾ ਹੀ ਰਹਿਣਾ।
ਸੋਨੀਆ, ਤੁਸੀਂ ਕੁਝ ਕਹਿਣਾ ਚਾਹੋਗੇ?
ਕੁੜੀ ਦੇ ਪੇਕੇ ਆਪਣੀ ਖੁਸ਼ੀ ਨਾਲ ਜਿੰਨਾ ਮਰਜ਼ੀ ਦੇਣ, ਕੋਈ ਗੱਲ ਨਹੀਂ, ਪਰ ਮੰਗ ਕੇ ਨਹੀਂ ਲੈਣਾ ਚਾਹੀਦਾ ਉਹਨਾਂ ਕੋਲੋਂ।
ਪਤਾ ਕੀ ਗੱਲ ਸੋਨੀਆ, ਇਹਦੇ 'ਚ ਮੈਂ ਇੱਕ ਗੱਲ ਵੀ ਕਰਨੀ, ਇਹਦੇ 'ਚ ਥੋੜਾ ਜਿਹਾ ਮਾਵਾਂ ਦਾ ਵੀ ਹੁੰਦਾ ਕਿ ਉਹ ਕਹਿਣਗੇ ਜੇ ਕੁੜੀਆਂ ਮੰਨ ਲਓ ਮੰਨ ਲਓ ਇਹਦੇ 'ਚ ਇਹ ਵੀ ਗੱਲ ਆਂਦੀ ਆ ਕਿ ਕੁੜੀਆਂ ਦੱਸ ਦਿੰਦੀਆਂ ਮਾਵਾਂ ਨੂੰ, ਤੇ ਮਾਵਾਂ ਹੀ ਜਿਹੜੀਆਂ ਪਤਾ ਹੀ ਚੱਲ ਕੋਈ ਗੱਲ ਨਹੀਂ ਪੁੱਤ, ਆਪਾਂ ਧੀਆਂ ਦੀ ਗੱਲ ਸੁਣਦੇ ਹੀ ਨਹੀਂ।
ਮੰਗ ਕੇ ਨਹੀਂ। ਹਾਂ ਹਾਂ
ਹੂੰ।
ਹਰ ਜਗ੍ਹਾ ਤੇ ਧੀਆਂ ਨੂੰ ਝੂਠਿਆਂ ਕਰਦੇ ਆ, ਧੀਆਂ ਦੀ ਗੱਲ ਸੁਣੀ ਦੀ ਨਹੀਂ ਹੈਗੀ।
ਉਹ ਕਹਿੰਦੇ ਨਾ ਆਪੇ ਮਾਹੌਲ ਠੀਕ ਹੋ ਜਾਏਗਾ, ਹੌਲੀ ਹੌਲੀ ਆਪੇ ਠੀਕ ਹੋ ਜਾਏਗਾ।
ਹੋ ਜਾਏਗਾ, ਠੀਕ ਹੋ ਜਾਏਗਾ, ਹੋ ਜਾਏਗਾ, ਹੋ ਜਾਏਗਾ, ਹੋ ਜਾਏਗਾ।
ਇਹੀ ਗੱਲ ਹੈ।
ਚਲੋ ਜੀ, ਗੱਲਾਂ ਤੇ ਇਤਨਾ ਫਿਰ ਕਾਫੀ ਜ਼ਿਆਦਾ ਹੋ ਜਾਂਦੀਆਂ ਤੇ ਬਾਕੀ
ਕਰਦੇ ਕਰਦੇ ਕਾਫੀ ਹੋ ਜਾਂਦੀਆਂ ਵਾ। ਤੁਸੀਂ ਵੀਡੀਓ ਦੱਸੋ ਕਿ ਕਿਵੇਂ ਲੱਗੀ ਤੁਹਾਨੂੰ ਕਮੈਂਟ ਰਾਹੀਂ, ਤੇ ਬਾਕੀ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਸ਼ੇਅਰ ਕਰਿਆ ਕਰੋ। ਬਾਕੀ thank you so much.
thank you so much ਜੀ।